ਆਮ ਆਹ ਜੱਟ ਬੂਟ ਲੋਕ ਜਿਨ੍ਹਾਂ ਨੂੰ ਅਨਪੜ੍ਹ ਕਿਹਾ ਜਾਂਦਾ ਹੈ ਕਿ ਯਾਰ ਸ਼ਾਇਦ ਇਹ ਇਹੀ ਕਰਦੇ ਆ, ਪਰ ਜਿਹੜੇ ਲੋਕ ਇਹਨਾਂ ਦੇ ਪਿੱਛੇ ਚੱਲਣ ਵਾਲੇ ਔਰ ਆਰਗੇਨਾਈਜੇਸ਼ਨਾਂ ਨੂੰ ਚਲਾਉਣ ਵਾਲੇ ਆ, ਸ਼ਾਇਦ ਉਹਨਾਂ ਦੀ ਸੋਚ ਸਮਝ ਕਿਸੇ ਹੋਰ ਪੱਧਰ ਦੀ ਸੀ, ਕਿਉਂਕਿ ਇਹ ਸੰਘਰਸ਼ ਨੇ ਜਿਹੜੇ ਬੜੇ ਲੰਬੇ ਸਮੇਂ ਤੋਂ ਚੱਲਦੇ ਆ ਰਹੇ ਨੇ। ਮੇਰੀ ਉਮਰ ਹਾਲਾਂਕਿ ਬਹੁਤ ਛੋਟੀ ਹੈ, ਪਰ ਇਹਨੂੰ ਸਮਝਣ ਦੇ ਲਈ, ਇਹਨੂੰ ਚਲਾਉਣ ਦੇ ਲਈ ਵੱਡੀਆਂ ਸਮਝਾਂ ਦੀ ਲੋੜ ਹੈ, ਜਿਹੜੇ ਕਿ ਸਾਡੇ ਉਹ ਸਾਥੀ, ਸਾਡੇ ਉਹ ਸੂਬੇ ਦੀਆਂ ਟੀਮਾਂ ਜਾਂ ਸਾਡੀ ਆਰਗੇਨਾਈਜੇਸ਼ਨ, ਜਿਹੜੇ ਪੁਰਾਣੇ ਲੋਕ ਇਹਨਾਂ ਨੂੰ ਚਲਾਉਣ ਵਾਸਤੇ ਲੱਗੇ ਹੋਏ, ਉਹਨਾਂ ਦਾ ਵੱਡਾ ਯੋਗਦਾਨ ਹੈ। ਉਸ ਤੋਂ ਬਾਅਦ ਦੇ ਵਿੱਚ ਅਸੀਂ ਵੀ ਜਦੋਂ ਇਹ ਸਿਸਟਮ ਨੂੰ ਸਮਝਿਆ, ਆਪਣੀ ਜ਼ਿੰਦਗੀ ਦੀ ਛੋਟੀ ਜਿਹੀ ਇੱਕ ਕਹਾਣੀ ਦੀ ਗੱਲ ਕਰਾਂ ਤਾਂ ਆਰਮੀ ਦੇ ਵਿੱਚੋਂ ਰਿਟਾਇਰ ਆ 17 ਸਾਲ ਸਰਵਿਸ ਕਰਕੇ, 10 ਸਾਲ ਘਰੇ ਆਇਆਂ ਨੂੰ ਹੋ ਗਏ। ਸਿਸਟਮ ਦੇ ਅੰਦਰ ਵੱਖ-ਵੱਖ ਤਰ੍ਹਾਂ ਦੀ ਨੌਕਰੀ ਮਿਲੀ ਤੇ ਅੱਜ ਵੀ ਆਫਰ ਆਉਂਦੇ ਆ, ਪਰ ਚਾਹੇ ਉਹ ਸਰਕਾਰੀ ਜੌਬ ਦੀ ਗੱਲ ਕਰ ਲਈਏ ਉਹ ਤੋਂ ਲੈ ਕੇ ਚਾਹੇ ਅੱਜ ਜਿਹੜਾ ਸਿਸਟਮ ਚੱਲ ਰਿਹਾ ਹੈ ਠੇਕੇਦਾਰੀ ਪ੍ਰਬੰਧ ਦੇ ਅੰਦਰ ਜਗ੍ਹਾ ਜਗ੍ਹਾ ਤੇ ਆਫਰ ਮਿਲਦੇ ਰਹੇ, ਪਰ ਉਹ ਸਮਝ ਬਣਾ ਕੇ ਕਿ ਸਾਨੂੰ ਕਿਸ ਢੰਗ ਦੇ ਨਾਲ ਲੜਾਈ ਲੜਨੀ ਚਾਹੀਦੀ ਹੈ ਔਰ ਕੀ ਇਹ ਸਾਰੀਆਂ ਜੌਬਾਂ ਸਰਕਾਰੀ ਹੋਣੀਆਂ ਚਾਹੀਦੀਆਂ ਨੇ। ਤਾਂ ਉਸ ਤੋਂ ਬਾਅਦ ਦੇ ਵਿੱਚ ਜਦੋਂ ਇਸ ਸਿਸਟਮ ਦਾ, ਇਸ ਆਰਗੇਨਾਈਜੇਸ਼ਨ ਦਾ ਪੱਲਾ ਫੜਿਆ, ਤਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਪਾਸੇ ਸਾਈਡ ਤੇ ਰੱਖ ਕੇ ਆਹ ਲੜਾਈ ਲੜਨ ਦਾ ਫੈਸਲਾ ਕੀਤਾ। ਅਕਸਰ ਕਿਸਾਨ ਜਥੇਬੰਦੀ ਉਗਰਾਹਾਂ ਦੇ ਉੱਪਰ ਇਹ ਦੋਸ਼ ਵੀ ਲੱਗਦੇ ਨੇ ਔਰ ਲੋਕ ਇਤਰਾਜ਼ ਵੀ ਕਰਦੇ ਨੇ ਤੇ ਨਾਲ ਦੀਆਂ ਕਿਸਾਨ ਜਥੇਬੰਦੀਆਂ ਖਾਸ ਕਰਕੇ ਉਹ ਵੀ ਇਤਰਾਜ਼ ਕਰਦੀਆਂ ਨੇ ਕਿ ਜਿਹੜੀ ਇਹ ਜਥੇਬੰਦੀ ਹੈ, ਇਹ ਹਰ ਸਿਸਟਮ ਦੀ ਹਮਾਇਤ ਕਰਦੀ ਹੈ, ਹਰ ਇੱਕ ਦੇ ਨਾਲ ਜਾ ਕੇ ਖੜਦੀ ਹੈ, ਚਾਹੇ ਉਹ ਮਜ਼ਦੂਰਾਂ ਦਾ ਪੱਖ ਹੋਵੇ, ਚਾਹੇ ਉਹ ਮੁਲਾਜ਼ਮ ਭਰਾਵਾਂ ਦਾ ਪੱਖ ਹੋਵੇ, ਚਾਹੇ ਉਹ ਕਿਸੇ ਹੋਰ ਤਬਕੇ ਦਾ ਕੋਈ ਵੀ ਤਰ੍ਹਾਂ ਦੀ ਜਿੱਥੇ ਕੋਈ ਲੜਾਈ ਲੜਨ ਵਾਲੀ ਜਥੇਬੰਦੀ ਹੈ, ਚਾਹੇ ਕੋਈ ਸਟੂਡੈਂਟ ਮੰਨ ਲਈਏ ਜਾਂ ਆਉਣ ਵਾਲਾ ਭਵਿੱਖ ਜਿਨ੍ਹਾਂ ਨੂੰ ਅਸੀਂ ਸਮਝਦੇ ਹਾਂ, ਹਰ ਜਗ੍ਹਾ ਉਹਨਾਂ ਦੇ ਨਾਲ ਅਸੀਂ ਹਮਾਇਤ ਦੇ ਵਿੱਚ ਖੜਦੇ ਹਾਂ ਤੇ ਖੜੇ ਰਹਾਂਗੇ। ਉਹ ਕਿਹੜੀ ਸਮਝ ਦੇ ਕਾਰਨ ਖੜਦੇ ਹਾਂ? ਕਿਉਂਕਿ ਜਿਹੜਾ ਅਕਸਰ ਇਥੋਂ ਪਹਿਲਾਂ ਕਿਹਾ ਗਿਆ ਕਿ ਸਾਥੀਓ, ਜਿਹੜੀਆਂ ਸੈਂਟਰ ਸਰਕਾਰ ਦੀਆਂ ਜਾਂ ਸਟੇਟ ਸਰਕਾਰਾਂ ਦੀਆਂ ਨੀਤੀਆਂ ਨੇ, ਉਹ ਨੀਤੀਆਂ ਹਮੇਸ਼ਾ ਤੁਹਾਨੂੰ ਕਿਰਤ ਕਰਨ ਵਾਲੇ ਲੋਕਾਂ ਨੂੰ ਮਾਰਦੀਆਂ ਨੇ, ਤੁਹਾਡੇ ਪੱਖ ਦੀ ਕੋਈ ਨੀਤੀ ਨਹੀਂ ਬਣਦੀ। ਪਰ ਜਦੋਂ ਅਸੀਂ ਇਸ ਸਿਸਟਮ ਦੇ ਨਾਲ ਆ ਕੇ ਖੜਦੇ ਹਾਂ ਤਾਂ ਕੁਝ ਸਾਡੇ ਲੋਕਾਂ ਦੇ ਵਿੱਚ ਗਿਲਾ, ਜਿਹੜੀ ਕਿ ਸੱਚਾਈ ਔਰ ਜਿਹੜੀ ਉਹ ਹਕੀਕਤ ਹੈ।